ਹਾਂਜੀ ਸਾਥੀਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਮੁੱਖ ਮੰਤਰੀ ਪੰਜਾਬ ਸੁਨਾਮ ਆਏ ਹੋਏ ਸੀ ਅਤੇ ਆਪਣੇ ਸਾਥੀ ਜਿਹੜੇ ਆ ਉਹ ਸ਼ਸ਼ਪਾਲ ਸਰ ਦੀ ਅਗਵਾਈ 'ਚ ਕਾਫੀ ਸਾਰੇ ਸਾਥੀ ਉੱਥੇ ਪਹੁੰਚੇ ਹੋਏ ਸੀ ਸੁਨਾਮ, ਜ਼ਿਲ੍ਹਾ ਸੰਗਰੂਰ। ਤਾਂ ਜਿਹੜੀ ਕਿ ਆਪਾਂ ਨੂੰ ਜਲੰਧਰ ਧਰਨੇ ਦੌਰਾਨ ਮੀਟਿੰਗ ਮਿਲੀ ਸੀ 19 ਜੁਲਾਈ ਦੀ, ਉਹ ਮੀਟਿੰਗ ਜਿਹੜੀ ਆ ਫਰੰਟ ਨਾਲ ਮੁੱਖ ਮੰਤਰੀ ਨੇ ਨਾ ਹੀ ਅਜੇ ਤੱਕ ਮੀਟਿੰਗ ਕੀਤੀ ਹੈ ਅਤੇ ਨਾ ਹੀ ਅਜੇ ਤੱਕ ਉਸ ਦੇ ਬਾਰੇ ਕੋਈ ਅਗਲੀ ਮੀਟਿੰਗ ਦੇ ਬਾਰੇ ਕੋਈ ਪੱਤਰ ਜਾਰੀ ਹੋਇਆ ਸੀ। ਇਸ ਕਰਕੇ ਅੱਜ ਮੁੱਖ ਮੰਤਰੀ ਦੇ ਆਉਣ 'ਤੇ ਆਪਣੇ ਬਹੁਤ ਸਾਰੇ ਸਾਥੀ ਜਿਹੜੇ ਆ ਉਹ ਸੁਨਾਮ ਪਹੁੰਚੇ ਹੋਏ ਸੀ, ਜਿਸ ਦੌਰਾਨ ਪ੍ਰਸ਼ਾਸਨ ਨੇ ਮੁੱਖ ਮੰਤਰੀ ਦੇ ਸਪੈਸ਼ਲ ਪ੍ਰਿੰਸੀਪਲ ਸਕੱਤਰ, ਪ੍ਰਮੁੱਖ ਸਕੱਤਰ ਨਾਲ ਜਿਹੜੀ ਆ ਅੱਜ ਮੀਟਿੰਗ ਕੀਤੀ ਆ। ਸੂਬਾ ਕਨਵੀਨਰ ਸ਼ਸ਼ਪਾਲ ਰਟੌਲ ਅਤੇ ਉਹਨਾਂ ਦੇ ਨਾਲ ਹੋਰ ਸਾਥੀਆਂ ਨੇ ਜਿਹੜੀ ਆ ਸਕੱਤਰ ਨਾਲ ਮੀਟਿੰਗ ਕੀਤੀ ਆ ਅਤੇ ਆਪਣੀਆਂ ਮੰਗਾਂ ਬਾਰੇ ਦੱਸਿਆ ਕਿ ਕਿੰਨਾ ਸਾਨੂੰ ਜਿਹੜਾ ਆਰਥਿਕ ਨੁਕਸਾਨ ਹੋ ਰਿਹਾ ਅਤੇ ਕੀ ਮਸਲਾ। ਤਾਂ ਉਹਨਾਂ ਨੇ ਕਿਹਾ ਕਿ ਇਹ ਮਸਲਾ ਜਿਹੜਾ ਸੀਐਮ ਸਾਹਿਬ ਦੇ ਧਿਆਨ 'ਚ ਆ, ਤੁਹਾਡਾ ਜਿਹੜਾ ਮਸਲਾ ਇਹ ਦੁਬਾਰਾ ਫੇਰ ਸੀਐਮ ਸਾਹਿਬ ਨੂੰ ਧਿਆਨ 'ਚ ਲਿਆ ਕੇ ਤਾਂ ਜਿਸ ਤਰ੍ਹਾਂ ਹੀ ਅਗਲੀਆਂ ਮੀਟਿੰਗਾਂ ਦਾ ਸ਼ਡਿਊਲ ਬਣਦਾ ਤਾਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਦਫ਼ਤਰ ਤੋਂ ਜਿਹੜੀ ਮੀਟਿੰਗ ਦਾ ਪੱਤਰ ਜਾਰੀ ਹੋ ਜਾਊਗਾ। ਬਾਕੀ ਸਾਥੀਓ, ਤੁਹਾਨੂੰ ਪਤਾ ਹੀ ਹੈ ਕਿ ਜਿੰਨਾ ਚਿਰ ਮੀਟਿੰਗ ਨਹੀਂ ਹੁੰਦੀ, ਓਨਾ ਚਿਰ ਇਹ ਸਭ ਲਾਰੇ ਹੀ ਹੁੰਦੇ ਆ। ਇਸ ਲਈ ਸਾਨੂੰ ਵੱਡੀ ਲਾਮਬੰਦੀ ਕਰਨੀ ਪਊਗੀ। ਜੋ ਵੀ ਅਗਲੀ ਰਣਨੀਤੀ ਬਣਾਈ ਜਾਊਗੀ, ਜੋ ਵੀ ਅਗਲਾ ਕਦਮ ਹੋਊਗਾ ਫਰੰਟ ਵੱਲੋਂ, ਉਹ ਤੁਹਾਨੂੰ ਸਾਰਿਆਂ ਨੂੰ ਸੂਚਿਤ ਕਰ ਦਿੱਤਾ ਜਾਊਗਾ। ਇਸ ਕਰਕੇ ਸੰਘਰਸ਼ ਵਾਸਤੇ ਹਮੇਸ਼ਾ ਸਾਨੂੰ ਤਿਆਰ ਰਹਿਣਾ ਪਊਗਾ, ਜੇਕਰ ਅਸੀਂ ਆਪਦੀਆਂ ਮੰਗਾਂ, ਆਪਦੇ ਮਸਲਿਆਂ ਦਾ ਹੱਲ ਕਰਾਉਣਾ ਤਾਂ। ਜਿਸ ਤਰ੍ਹਾਂ ਵੀ ਜੋ ਅਗਲੀ ਗੱਲਬਾਤ ਹੋਊਗੀ, ਤੁਹਾਨੂੰ ਜਲਦੀ ਹੀ ਇਹਦੀ ਜਾਣਕਾਰੀ ਦਿੱਤੀ ਜਾਊਗੀ। ਧੰਨਵਾਦ ਜੀ।